ਇੱਕ ਰਿਪੋਰਟ ਦੇ ਮੁਤਾਬਿਕ ਭਾਰਤ ਦੀ ਆਬਾਦੀ 146 ਕਰੋੜ ਤੋਂ ਜ਼ਿਆਦਾ ਪਾਰ ਹੋ ਚੁੱਕੀ ਹੈ। ਜੇਕਰ ਅਸੀਂ ਇਸ ਆਬਾਦੀ ਦੀ ਗੱਲ ਕਰੀਏ, ਇਸ ਆਬਾਦੀ ਚੋਂ 50 ਕਰੋੜ ਲੋਕ ਅਜਿਹੇ ਨੇ ਜਿਹੜੇ ਕਿ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਪਲੇਟਫਾਰਮ ਤੇ ਜੁੜੇ ਹੋਏ ਨੇ, ਜਿਵੇਂ ਐਕਸ, ਫੇਸਬੁੱਕ, ਟਵਿੱਟਰ ਜਾਂ ਫਿਰ ਇੰਸਟਾਗ੍ਰਾਮ ਹੋਵੇ। ਇਸ ਤਰ੍ਹਾਂ ਦੀਆਂ ਸੋਸ਼ਲ ਸਾਈਟਾਂ ਤੇ ਜੁੜੇ ਹੋਏ ਨੇ ਅਤੇ ਲੋਕਾਂ ਦੇ ਅੰਦਰ ਜਿਹੜਾ ਵੀ ਟੈਲੈਂਟ ਹੁੰਦਾ ਹੈ, ਉਸ ਟੈਲੈਂਟ ਨੂੰ ਰੀਲ ਦੀ ਮਦਦ ਨਾਲ, ਵੀਡੀਓ ਦੀ ਮਦਦ ਨਾਲ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਭਾਵੇਂ ਪਿੰਡ ਹੋਵੇ, ਭਾਵੇਂ ਸ਼ਹਿਰ ਹੋਵੇ, ਦੋਵਾਂ ਵਿੱਚੋਂ ਕੋਈ ਵੀ ਹੋਵੇ, ਜਿਹੜਾ ਥੋੜਾ ਜਿਹਾ ਵੀ ਐਕਟਿਵ ਹੈ, ਉਹ ਆਪਣੀਆਂ ਗੱਲਾਂ ਦੱਸਣੀਆਂ ਸੋਸ਼ਲ ਮੀਡੀਆ ਤੇ ਸ਼ੁਰੂ ਕਰ ਦਿੰਦਾ ਹੈ। ਦਰਅਸਲ GURUGRAM ਦੇ ਵਿੱਚ ਇੱਕ ਕੁੜੀ ਦਾ ਕਤਲ ਹੋ ਜਾਂਦਾ ਹੈ। ਇੱਕ ਪਿਤਾ ਪੰਜ ਗੋਲੀਆਂ ਆਪਣੀ ਧੀ ਨੂੰ ਮਾਰਦਾ ਹੈ। ਪੰਜਾਂ ਵਿੱਚੋਂ ਤਿੰਨ ਗੋਲੀਆਂ ਧੀ ਨੂੰ ਲੱਗ ਜਾਂਦੀਆਂ ਨੇ। ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਬਾਅਦ ਵਿੱਚ ਪਤਾ ਲੱਗਦਾ ਹੈ ਕਿ ਉਹ ਟੈਨਿਸ ਖਿਡਾਰਨ ਸੀ। ਨਾ ਕਿ ਉਸਨੇ ਦੇਸ਼ ਬਲਕਿ ਵਿਦੇਸ਼ਾਂ 'ਚ ਵੀ ਉਸਨੇ ਕਈ ਕੰਪੀਟੀਸ਼ਨਾਂ 'ਚ ਹਿੱਸਾ ਲਿਆ। ਕੰਪੀਟੀਸ਼ਨਾਂ ਤੇ ਖੇਡਣ ਤੋਂ ਬਾਅਦ ਉਸਨੇ ਕਾਫੀ ਸਾਰੇ ਮੈਡਲ ਆਪਣੇ ਨਾਂ ਕੀਤੇ। ਜਦੋਂ ਅਸੀਂ ਉਸ ਕੁੜੀ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਸੋਸ਼ਲ ਮੀਡੀਆ ਤੇ ਉਸ ਦਾ ਕੋਈ ਅਕਾਊਂਟ ਹੋਵੇਗਾ, ਉਸ ਦੀ ਪੁਰਾਣੀ ਜ਼ਿੰਦਗੀ ਬਾਰੇ ਕੁਝ ਇਕੱਠਾ ਕੀਤਾ ਜਾਵੇ, ਦੇਖਿਆ ਜਾਵੇ ਕਿ ਉਸ ਦੇ ਕਤਲ ਦੇ ਪਿੱਛੇ ਦੀ ਵਜ੍ਹਾ ਕੀ ਹੋਵੇਗੀ, ਤਾਂ ਕਾਫੀ ਦੇਰ ਲੱਭਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸ ਕੁੜੀ ਦਾ ਸੋਸ਼ਲ ਮੀਡੀਆ ਤੇ ਕੋਈ ਵੀ ਅਕਾਊਂਟ ਨਹੀਂ ਹੈ, ਜਦਕਿ ਇੱਕ ਸਾਲ ਪਹਿਲਾਂ ਉਸ ਕੁੜੀ ਨੇ ਇੱਕ ਵੀਡੀਓ ਐਲਬਮ ਵੀ ਸ਼ੂਟ ਕੀਤਾ ਸੀ, ਮਤਲਬ ਕਿ ਉਸ 'ਚ ਐਕਟਿੰਗ ਕੀਤੀ ਸੀ। ਐਕਟਿੰਗ ਦਾ ਵੀ ਉਸ ਨੂੰ ਸ਼ੌਂਕ ਸੀ ਅਤੇ ਮੀਡੀਆ ਰਿਪੋਰਟਾਂ ਇਹ ਵੀ ਕਹਿੰਦੀਆਂ ਨੇ ਕਿ ਕਿਤੇ ਨਾ ਕਿਤੇ ਰੀਲ ਅਤੇ ਸੋਸ਼ਲ ਮੀਡੀਆ ਉਸ ਦੇ ਕਤਲ ਦੀ ਵਜ੍ਹਾ ਬਣਿਆ। ਅੱਜ ਦੀ ਇਸ ਕਹਾਣੀ ਤੋਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਟੈਨਿਸ ਖਿਡਾਰਨ, ਦੇਸ਼ ਦੇ ਵਧੀਆ ਖਿਡਾਰੀਆਂ ਵਿੱਚ ਉਸ ਦੀ ਗਿਣਤੀ ਹੁੰਦੀ ਸੀ, ਉਸ ਦਾ ਕਤਲ ਕਿਉਂ ਹੁੰਦਾ ਹੈ, ਕਤਲ ਦੇ ਪਿੱਛੇ ਦੀ ਕਹਾਣੀ ਕੀ ਹੈ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਅੱਜ ਦੀ ਜੋ ਸੱਚੀ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਸੱਚੀ ਘਟਨਾ ਹੈ ਹਰਿਆਣੇ ਦੇ GURUGRAM ਦੀ। GURUGRAM ਦੇ ਵਿੱਚ ਸੈਕਟਰ 57 ਹੈ ਅਤੇ ਸੈਕਟਰ ਵਿੱਚ ਹੀ ਇੱਕ ਫਲੈਟ ਹੈ, ਸੁਸ਼ਾਂਤ ਲੋਕ ਸੈਕਿੰਡ। ਇਸ ਦੇ ਵਿੱਚ ਹੀ G156 ਮਕਾਨ ਨੰਬਰ ਹੈ। ਜੇਕਰ ਉਸ ਮਕਾਨ ਦੀ ਅਸੀਂ ਪਹਿਲੀ ਮੰਜ਼ਿਲ ਦੀ ਗੱਲ ਕਰੀਏ, ਫਸਟ ਫਲੋਰ ਦੀ ਗੱਲ ਕਰੀਏ, ਦੀਪਕ ਯਾਦਵ, ਜਿਹੜੀ ਉਸ ਦੀ ਪਤਨੀ ਹੈ ਮੰਜੂ ਯਾਦਵ, ਉਸ ਦਾ ਪੁੱਤਰ ਧੀਰਜ ਯਾਦਵ ਤੇ ਧੀ ਦਾ ਨਾਮ ਹੈ Radhika Yadav. ਪਹਿਲੀ ਮੰਜ਼ਿਲ ਤੇ ਰਹਿੰਦੇ ਨੇ। ਫਲੋਰ ਤੇ ਉਸ ਦੇ ਛੋਟੇ ਭਰਾ ਦਾ ਨਾਮ ਕੁਲਦੀਪ ਯਾਦਵ ਅਤੇ ਉਸ ਦੀ ਪਤਨੀ ਦਾ ਨਾਮ ਸੀਮਾ ਯਾਦਵ, ਉਸ ਦੀ ਧੀ ਦਾ ਨਾਮ ਅਨਮੋਲ ਯਾਦਵ ਤੇ ਇੱਕ ਪੁੱਤ ਹੈ ਪਿਊਸ਼ ਯਾਦਵ। ਇਹ ਪਰਿਵਾਰ ਹੈ। ਇੱਕ ਪਰਿਵਾਰ ਨੀਚੇ ਰਹਿੰਦਾ ਹੈ ਤੇ ਇੱਕ ਉੱਤੇ ਰਹਿੰਦਾ ਹੈ। ਹੁਣ ਅਚਾਨਕ ਹੀ ਇਹ ਗੱਲ 10 ਜੁਲਾਈ 2025 ਦੇ ਸਵੇਰ ਦੇ ਲਗਭਗ 11 ਵਜੇ ਦੇ ਨੇੜੇ ਤੇੜੇ ਦਾ ਟਾਈਮ ਹੋ ਰਿਹਾ ਹੋਵੇਗਾ। ਇਸੇ ਦੌਰਾਨ ਇੱਕ ਤੋਂ ਬਾਅਦ ਇੱਕ ਲਗਾਤਾਰ ਫਾਇਰਿੰਗ ਹੋ ਰਹੀ ਸੀ। ਹੁਣ ਜਿਵੇਂ ਹੀ ਫਾਇਰਿੰਗ ਹੋ ਰਹੀ ਸੀ, ਇਹ ਹੋ ਵੀ ਰਹੀ ਸੀ ਪਹਿਲੀ ਮੰਜ਼ਿਲ ਤੇ, ਤੇ ਗਰਾਊਂਡ ਫਲੋਰ ਤੇ ਕੁਲਦੀਪ ਯਾਦਵ ਮੌਕੇ ਤੇ ਮੌਜੂਦ ਸੀ। ਜਲਦੀ ਜਲਦੀ ਆਪਣੇ ਪੁੱਤ ਪਿਊਸ਼ ਯਾਦਵ ਨੂੰ ਕਿਹਾ ਕਿ ਉੱਤੇ ਵਾਲੀ ਮੰਜ਼ਿਲ ਤੋਂ ਕੁਝ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਅਜਿਹਾ ਲੱਗ ਰਿਹਾ ਹੈ ਕਿ ਜਿਵੇਂ ਰਸੋਈ ਦੇ ਵਿੱਚ ਕੁੱਕਰ ਫਟ ਗਿਆ ਹੋਵੇ। ਉਦੋਂ ਹੀ ਪੁੱਤ ਤੇ ਪਿਤਾ ਦੋਵੇਂ ਹੀ ਭੱਜਦੇ ਹੋਏ ਉੱਤੇ ਪਹੁੰਚਦੇ ਨੇ ਤੇ ਜਾ ਕੇ ਦੇਖਦੇ ਨੇ ਕਿ ਜਿਹੜਾ ਉਸ ਦਾ ਵੱਡਾ ਭਰਾ ਦੀਪਕ ਯਾਦਵ, ਉਹ ਆਰਾਮ ਦੇ ਨਾਲ ਬੈਠਿਆ ਹੋਇਆ ਹੈ। ਜਿਹੜੀ ਉਹਨਾਂ ਦੀ ਪਤਨੀ ਸੀ ਮੰਜੂ ਯਾਦਵ, ਉਹ ਵੀ ਅਜਿਹੀ ਹਾਲਤ ਵਿੱਚ ਸੀ ਅਤੇ ਉਹ ਦੇਖਦੇ ਹੈ ਕਿ ਉਸ ਦੀ ਨਜ਼ਰ ਇੱਕ ਡਰਾਇੰਗ ਰੂਮ ਵਿੱਚ ਪੈਂਦੀ ਹੈ। ਜਿਹੜੀ ਉਹਨਾਂ ਦੀ ਲਾਇਸੈਂਸੀ ਰਿਵੋਲਵਰ ਸੀ, ਉਹ ਉੱਥੇ ਹੀ ਪਈ ਹੋਈ ਸੀ। ਉਹ ਆਵਾਜ਼ ਵੀ ਮਾਰਦੇ ਨੇ, ਕੀ ਹੋਇਆ, ਕੀ ਹੋਇਆ? ਕਿਸੇ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ, ਪਰ ਰਿਵੋਲਵਰ ਨੂੰ ਦੇਖ ਕੇ ਉਹਨਾਂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਇਸ ਘਰ ਦੇ ਵਿੱਚ ਕੋਈ ਨਾ ਕੋਈ ਅਣਹੋਣੀ ਹੋਈ ਹੈ, ਕੁਝ ਨਾ ਕੁਝ ਜ਼ਰੂਰ ਹੋਇਆ ਹੈ। ਜਦੋਂ ਹੀ ਨਜ਼ਰ ਪਹੁੰਚਦੀ ਹੈ ਰਸੋਈ 'ਚ, ਉਹਨਾਂ ਦੀ ਜਿਹੜੀ ਭਤੀਜੀ ਹੈ ਜਿਸ ਦਾ ਨਾਮ ਹੈ ਰਾਧਿਕਾ ਯਾਦਵ, ਦਰਅਸਲ ਰਾਧਿਕਾ ਯਾਦਵ ਦੀ ਲਾਸ਼ ਪਈ ਹੋਈ ਸੀ, ਉਹ ਵੀ ਖੂਨ ਦੇ ਨਾਲ ਲਥਪਥ ਹੋਈ। ਇਹ ਸਵੇਰੇ 11 ਵਜੇ ਦੇ ਨੇੜੇ ਤੇੜੇ ਦੀ ਘਟਨਾ ਸੀ। ਹੁਣ ਕੁਲਦੀਪ ਯਾਦਵ ਕਰੇ ਤਾਂ ਕੀ ਕਰੇ, ਸਮਝ ਨਹੀਂ ਪਾ ਰਿਹਾ ਸੀ। ਜੇਕਰ ਆਪਣੇ ਭਰਾ ਨੂੰ ਕੁਝ ਪੁੱਛਦੇ ਨੇ ਤਾਂ ਸ਼ਾਇਦ ਉਹ ਜਵਾਬ ਦੇਣ ਦੀ ਸਥਿਤੀ ਵਿੱਚ ਨਹੀਂ ਸੀ। ਜੇ ਭਾਬੀ ਨੂੰ ਪੁੱਛਦਾ ਹੈ ਤਾਂ ਭਾਬੀ ਵੀ ਜਵਾਬ ਦੇਣ ਦੀ ਸਥਿਤੀ ਵਿੱਚ ਨਹੀਂ ਸੀ। ਜਿਹੜੀ ਉਹਨਾਂ ਦੀ ਭਤੀਜੀ ਹੁੰਦੀ ਹੈ, ਉਸ ਦੀ ਨਬਜ਼ ਨੂੰ ਫੜਿਆ ਜਾਂਦਾ ਹੈ ਅਤੇ ਨਬਜ਼ ਦੇਖਣ ਤੋਂ ਬਾਅਦ ਉਸ ਕੁੜੀ ਨੂੰ ਇੱਥੋਂ ਲੈ ਜਾਂਦੇ ਨੇ ਅਤੇ ਲੈ ਜਾਣ ਤੋਂ ਬਾਅਦ ਇੱਕ ਹਸਪੀਟਲ ਹੁੰਦਾ ਹੈ, ਉਸ ਹਸਪੀਟਲ ਦੇ ਵਿੱਚ ਉਸ ਨੂੰ ਐਡਮਿਟ ਕਰਵਾ ਦਿੰਦੇ ਨੇ। ਆਖਰਕਾਰ ਇਹ ਹਸਪੀਟਲ ਸੈਕਟਰ 156 'ਚ ਹੈ, ਜਿਸ ਦਾ ਨਾਮ ਹੈ ਏਸ਼ੀਆ ਮੈਰਿੰਗੋ ਹਸਪੀਟਲ। ਉੱਥੇ ਲੈ ਜਾਂਦੇ ਨੇ, ਇਲਾਜ ਸ਼ੁਰੂ ਹੁੰਦਾ ਹੈ। ਡਾਕਟਰ ਦੇਖਦੇ ਨੇ ਤੇ ਕਹਿੰਦੇ ਨੇ ਕਿ ਇਸ ਨੂੰ ਅਸੀਂ ਬਚਾ ਨਹੀਂ ਸਕੇ, ਮਤਲਬ ਕਿ ਤੁਸੀਂ ਇਸ ਨੂੰ ਲਿਆਉਣ ਵਿੱਚ ਦੇਰ ਕਰ ਦਿੱਤੀ। ਪਰ ਜਿਵੇਂ ਹੀ ਡਾਕਟਰ ਨੇ ਉਸ ਦਾ ਇਲਾਜ ਕਰਨ ਦੀ ਸ਼ੁਰੂਆਤ ਕੀਤੀ ਸੀ, ਨਾਲ ਹੀ ਉਹਨਾਂ ਨੇ ਨੇੜਲੇ ਪੁਲਿਸ ਸਟੇਸ਼ਨ ਦੇ ਵਿੱਚ ਫੋਨ ਕਰ ਦਿੱਤਾ ਸੀ। ਹੁਣ ਜਦੋਂ ਪੁਲਿਸ ਸਟੇਸ਼ਨ ਵਾਲਿਆਂ ਨੂੰ ਸੂਚਨਾ ਮਿਲਦੀ ਹੈ ਅਤੇ ਮੀਡੀਆ ਰਿਪੋਰਟਾਂ ਦੱਸਦੀਆਂ ਨੇ ਕਿ 2 ਵਜੇ ਦੇ ਨੇੜੇ ਤੇੜੇ ਸੂਚਨਾ ਮਿਲੀ ਸੀ। ਜਿਵੇਂ ਹੀ ਸੂਚਨਾ ਮਿਲਦੀ ਹੈ, SHO Vinod Kumar ਆਪਣੀ ਟੀਮ ਨੂੰ ਲੈ ਕੇ ਮੌਕੇ ਤੇ ਪਹੁੰਚ ਜਾਂਦੇ ਨੇ। ਆ ਕੇ ਪੁੱਛਦੇ ਨੇ, ਡਾਕਟਰ ਦੱਸਦਾ ਹੈ ਕਿ ਇਹਨਾਂ ਦੇ ਤਿੰਨ ਗੋਲੀਆਂ ਵੱਜੀਆਂ ਨੇ, ਇੱਕ ਗੋਲੀ ਇਹਨਾਂ ਦੀ ਗਰਦਨ ਵਿੱਚ ਲੱਗੀ ਹੈ ਅਤੇ ਦੋ ਗੋਲੀਆਂ ਇਹਨਾਂ ਦੀਆਂ ਪਿੱਠ ਤੇ ਲੱਗੀਆਂ ਨੇ। ਇਸ ਦੇ ਬਾਰੇ 'ਚ ਹੁਣ ਪੁਲਿਸ ਪੁੱਛਗਿੱਛ ਕਰਨੀ ਸ਼ੁਰੂ ਕਰਦੀ ਹੈ, ਕਿਉਂਕਿ ਪੁਲਿਸ ਦੇ ਲਈ ਹੁਣ ਇਹ ਵੱਡੀ ਗੱਲ ਸੀ, ਕਿਉਂਕਿ ਇਸ ਤਰ੍ਹਾਂ ਦੇ ਨਾਲ ਕਤਲ ਹੋਣਾ ਅਤੇ ਜਿਸ ਇਲਾਕੇ ਦੇ ਪੁਲਿਸ ਸਟੇਸ਼ਨ ਦੇ ਨੇੜੇ ਇਹ ਕਤਲ ਹੋਇਆ, ਉਸ ਲਈ ਤਾਂ ਵਾਕਿਆ ਹੀ ਵੱਡੀ ਗੱਲ ਸੀ। ਹੁਣ ਪੁਲਿਸ ਵਾਲਿਆਂ ਨੇ ਇਸ ਗੱਲ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ। ਜਦੋਂ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ ਤਾਂ ਪਤਾ ਲੱਗਦਾ ਹੈ ਕਿ ਰਾਧਿਕਾ ਯਾਦਵ, ਜਿਸ ਦੀ ਉਮਰ ਲਗਭਗ 25 ਸਾਲ ਦੇ ਨੇੜੇ ਤੇੜੇ ਸੀ, ਜਿਸ ਨੇ ਗ੍ਰੈਜੂਏਟ ਕੀਤੀ ਹੋਈ ਸੀ ਤੇ ਟੈਨਿਸ ਦੀ ਖਿਡਾਰਨ ਹੈ, ਉਸ ਨੇ 57 ਵੱਡੇ ਕਈ ਮੁਕਾਬਲਿਆਂ 'ਚ ਹਿੱਸਾ ਲਿਆ ਸੀ ਤੇ 57 ਵਿੱਚੋਂ 18 ਅਜਿਹੇ ਮੁਕਾਬਲੇ ਸੀ ਜਿਨ੍ਹਾਂ ਵਿੱਚੋਂ ਉਸਨੇ ਗੋਲਡ ਮੈਡਲ ਜਿੱਤੇ ਸੀ। ਆਖਿਰ ਭਾਰਤੀ ਟੈਨਿਸ ਸੰਘ ਮਤਲਬ ਕਿ AITTI ਦੀ ਮੰਨੀਏ ਤਾਂ ਉਸਦੇ ਆਰਡਰ 18 'ਚ ਉਸਦੀ 75ਵੀਂ ਰੈਂਕ ਸੀ ਤੇ AITA ਮਹਿਲਾ ਯੁਗਲ 'ਚੋਂ ਉਸਦੀ 53ਵੀਂ ਰੈਂਕ ਸੀ। ਅੰਤਰਰਾਸ਼ਟਰੀ ਟੈਨਿਸ ਮਹਾਸੰਘ ITF ਦੀ ਰੈਂਕਿੰਗ ਜੇਕਰ ਦੇਖੀ ਜਾਵੇ ਤਾਂ 113ਵੀਂ ਰੈਂਕ ਸੀ। 4 ਨਵੰਬਰ 2024 ਨੂੰ ਇਹ ਯੁਗਲ ਦੇ ਵਿੱਚ 113ਵੀਂ ਰੈਂਕ ਸੀ, ਮਤਲਬ ਕਿ ਉਹ ਖਿਡਾਰਨ ਵੱਡੀ ਸੀ। ਹੁਣ ਜਿਵੇਂ ਜਿਵੇਂ ਉਸ ਦੇ ਬਾਰੇ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਸ ਦੇ ਚੱਲਦਿਆਂ ਹੀ ਉਸ ਦੇ ਬਾਰੇ ਨਵੀਂ ਤੋਂ ਨਵੀਂ ਜਾਣਕਾਰੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਪਤਾ ਲੱਗਦਾ ਹੈ ਕਿ ਲਗਭਗ 3 ਮਹੀਨੇ ਪਹਿਲਾਂ ਉਹ ਟੈਨਿਸ ਖੇਡਦੇ ਖੇਡਦੇ ਸੱਟ ਲੱਗ ਜਾਂਦੀ ਹੈ। ਸੱਟ ਜ਼ਿਆਦਾ ਲੱਗ ਜਾਂਦੀ ਹੈ ਤੇ ਸੱਟ ਐਵੇਂ ਲੱਗ ਜਾਂਦੀ ਹੈ ਕਿ ਜਿਵੇਂ ਉਹ ਖੇਡਦੀ ਸੀ ਤੇ ਅੱਗੇ ਉਹ ਜ਼ਿੰਦਗੀ 'ਚ ਉੱਦਾਂ ਨਹੀਂ ਖੇਡ ਸਕੇਗੀ। ਇਸ ਲਈ ਇੱਕ ਦਿਨ ਉਸਨੇ ਆਪਣੇ ਪਿਤਾ ਦੇ ਨਾਲ ਗੱਲਬਾਤ ਕੀਤੀ ਕਿ ਪਿਤਾ ਜੀ, ਮੈਂ ਹੁਣ ਵਧੀਆ ਨਹੀਂ ਖੇਡ ਸਕਾਂਗੀ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਇੱਕ ਆਪਣੀ ਅਕੈਡਮੀ ਹੋਵੇ, ਜਿਹੜੇ ਨੇੜੇ ਤੇੜੇ ਦੇ ਬੱਚੇ ਹੋਣਗੇ ਉਹਨਾਂ ਨੂੰ ਮੈਂ ਟ੍ਰੇਨਿੰਗ ਦੇਵਾਂਗੀ। ਆਪਣੇ ਸਿਖਾਏ ਹੋਏ ਬੱਚੇ ਜਦੋਂ ਨੈਸ਼ਨਲ, ਇੰਟਰਨੈਸ਼ਨਲ ਖੇਡਣਗੇ ਤਾਂ ਸਾਡਾ ਕਿੱਡਾ ਨਾਮ ਹੋਵੇਗਾ। ਉਸਦੇ ਪਿਤਾ ਨੇ ਗੱਲ ਸੁਣੀ ਅਤੇ ਕਿਹਾ ਕਿ ਪੁੱਤਰ, ਕੋਈ ਗੱਲ ਨਹੀਂ, ਕੋਈ ਵੀ ਪਰੇਸ਼ਾਨੀ ਨਹੀਂ ਹੈ, ਬਿਲਕੁਲ ਵੀ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਦੱਸੋ ਕਿ ਤੁਹਾਡੀ ਅਕੈਡਮੀ 'ਚ ਕਿੰਨਾ ਖਰਚਾ ਆਵੇਗਾ? ਤਾਂ ਧੀ ਨੇ ਆਪਣੇ ਪਿਤਾ ਨੂੰ ਦੱਸਿਆ, ਕੁਝ ਇੰਨਾ ਕੁ ਪੈਸੇ ਇਨਵੈਸਟਮੈਂਟ ਕਰਨੀ ਪਵੇਗੀ। ਆਪਣੀ ਧੀ ਦੇ ਇਸ ਖੁਆਇਸ਼, ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਪਿਤਾ ਨੇ ਥੋੜ੍ਹੇ ਬਹੁਤ ਨਹੀਂ, ਲਗਭਗ 2.5 ਕਰੋੜ ਰੁਪਏ ਖਰਚ ਕਰ ਦਿੱਤੇ ਸੀ। ਅਕੈਡਮੀ ਬਣਵਾ ਦਿੱਤੀ ਸੀ। ਉਸ ਤੋਂ ਬਾਅਦ ਉਸ ਕੁੜੀ ਨੇ ਅਕੈਡਮੀ ਜੁਆਇਨ ਕੀਤੀ। ਅਕੈਡਮੀ 'ਚ ਜਦੋਂ ਬੱਚੇ ਆਉਣੇ ਸ਼ੁਰੂ ਹੋ ਜਾਂਦੇ ਨੇ, ਆਸ-ਪਾਸ ਦੇ ਇਲਾਕੇ ਦੇ ਵਿੱਚ ਹਰ ਕੋਈ ਆਪਣੇ ਬੱਚਿਆਂ ਨੂੰ ਟੈਨਿਸ ਦਾ ਖਿਡਾਰੀ ਬਣਾਉਣ ਦੇ ਲਈ ਪ੍ਰਭਾਵਿਤ ਹੋ ਜਾਂਦਾ ਹੈ। ਬੱਚੇ ਆਉਣ ਲੱਗ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਇਸ ਕੁੜੀ ਦਾ ਨਾਮ ਹੋਣ ਲੱਗ ਜਾਂਦਾ ਹੈ, ਮਸ਼ਹੂਰ ਹੋ ਜਾਂਦੀ ਹੈ। ਹੁਣ ਇਸ ਦੇ ਬਾਰੇ ਇਹੀ ਪਤਾ ਲੱਗਦਾ ਹੈ ਕਿ ਚਾਹੇ ਦੇਸ਼ ਦੇ ਖਿਡਾਰੀ ਹੋਣ ਜਾਂ ਫਿਰ ਵਿਦੇਸ਼ ਦੇ ਖਿਡਾਰੀ ਹੋਣ, ਜੋ ਉਸ ਕੁੜੀ ਦੇ ਪਿਤਾ ਨੇ, ਰਾਧਿਕਾ ਯਾਦਵ ਦੇ ਦੀਪਕ ਯਾਦਵ, ਉਹਨਾਂ ਨੇ ਬਚਪਨ ਤੋਂ ਹੀ ਆਪਣੀ ਧੀ ਦੇ ਹਰ ਇੱਕ ਸੁਪਨੇ ਨੂੰ ਪੂਰਾ ਕੀਤਾ ਸੀ। ਹੁਣ ਸਵਾਲ ਇਹ ਸੀ ਕਿ ਆਖਰਕਾਰ ਪਿਤਾ ਨੇ ਗੋਲੀ ਮਾਰੀ ਹੈ ਤਾਂ ਮਾਰੀ ਕਿਉਂ? ਜਿਹੜਾ ਕੁੜੀ ਦਾ ਚਾਚਾ ਹੈ ਕੁਲਦੀਪ ਯਾਦਵ, ਉਸ ਨੂੰ ਪੁੱਛਿਆ ਜਾਂਦਾ ਹੈ ਕਿ ਆਖਰਕਾਰ ਤੁਸੀਂ ਕੀ ਦੇਖਿਆ? ਉਹ ਦੱਸਦਾ ਹੈ ਕਿ ਸਾਹਿਬ, ਜਿਵੇਂ ਹੀ ਮੈਂ ਭੱਜ ਕੇ ਉੱਪਰ ਗਿਆ ਸੀ, ਪਹਿਲੀ ਵਾਰ ਤਾਂ ਮੈਨੂੰ ਅਜਿਹਾ ਮਹਿਸੂਸ ਹੋਇਆ ਕਿ ਉੱਥੇ ਕੁੱਕਰ ਫਟ ਗਿਆ, ਕਿਉਂਕਿ ਕਿਚਨ ਦੇ ਵਿੱਚ ਕੁਝ ਬਣਾਉਣ ਦੀ ਆਵਾਜ਼ ਆ ਰਹੀ ਸੀ। ਕੁੱਕਰ ਤੋਂ ਲਗਾਤਾਰ ਸੀਟੀਆਂ ਵੱਜ ਰਹੀਆਂ ਸੀ, ਪਰ ਇੱਕ ਤੋਂ ਬਾਅਦ ਇੱਕ ਜਦੋਂ ਧਮਾਕੇ ਜਿਹੀ ਆਵਾਜ਼ ਆਉਂਦੀ ਹੈ, ਅਸੀਂ ਉੱਪਰ ਜਾਂਦੇ ਹਾਂ ਤੇ ਜਾ ਕੇ ਦੇਖਦੇ ਹਾਂ ਭਤੀਜੀ ਰਸੋਈ ਦੇ ਵਿੱਚ ਪਈ ਹੋਈ ਸੀ।
ਕਿਉਂਕਿ ਉਹ ਖਾਣਾ ਬਣਾ ਰਹੀ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਭਰਾ ਨੇ ਇੱਕ ਤੋਂ ਬਾਅਦ ਇੱਕ ਪੰਜ ਫਾਇਰ ਕੀਤੇ। ਹੁਣ ਇਸ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਪੁਲਿਸ ਮੌਕੇ ਤੇ ਉਸੇ ਥਾਂ ਪਹੁੰਚ ਜਾਂਦੀ ਹੈ, ਘਰ ਪਹੁੰਚਦੀ ਹੈ। G-156 ਚ ਗਰਾਊਂਡ ਫਲੋਰ ਦੇ ਹੁੰਦੇ ਹੋਏ ਪਹਿਲੀ ਮੰਜ਼ਿਲ ਤੇ ਪਹੁੰਚ ਜਾਂਦੇ ਨੇ। ਜਾ ਕੇ ਉੱਥੇ ਦੇਖਦੇ ਕੀ ਨੇ ਕਿ ਜਿਵੇਂ ਦੀਪਕ ਯਾਦਵ ਬੈਠਿਆ ਹੋਇਆ ਸੀ ਭਰਾ ਦੇ ਸਾਹਮਣੇ, ਕੁਲਦੀਪ ਯਾਦਵ ਦੇ ਸਾਹਮਣੇ, ਸਵੇਰੇ ਲਗਭਗ 11 ਵਜੇ ਦੇ ਆਸ-ਪਾਸ, 2 ਵਜੇ ਦੇ ਆਸ-ਪਾਸ ਜਦੋਂ ਪੁਲਿਸ ਪਹੁੰਚਦੀ ਹੈ, ਉਦੋਂ ਵੀ ਉੱਥੇ ਹੀ ਬੈਠਿਆ ਸੀ, ਉਸੇ ਹੀ ਪੋਜੀਸ਼ਨ 'ਚ ਬਿਲਕੁਲ ਸ਼ਾਂਤ ਬੈਠਿਆ ਹੋਇਆ ਸੀ। ਹੁਣ ਉਸ ਨੂੰ ਪੁਲਿਸ ਆਪਣੀ ਹਿਰਾਸਤ ਵਿੱਚ ਲੈਂਦੀ ਹੈ। ਹਿਰਾਸਤ ਵਿੱਚ ਲੈਣ ਤੋਂ ਬਾਅਦ ਸਿੱਧਾ ਥਾਣੇ ਲੈ ਜਾਂਦੀ ਹੈ। ਹੁਣ ਥਾਣੇ ਜਾਣ ਤੋਂ ਬਾਅਦ ਇਹ ਕਹਾਣੀ, ਇਹ ਖਬਰ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ ਕਿ ਇੱਕ ਇੰਟਰਨੈਸ਼ਨਲ ਖੇਡਣ ਵਾਲੀ ਕੁੜੀ, ਜਿਸ ਨੇ ਬਹੁਤ ਵਧੀਆ ਰੈਂਕਿੰਗ ਹਾਸਲ ਕੀਤੀਆਂ ਹੋਈਆਂ ਸੀ, ਰਾਧਿਕਾ ਯਾਦਵ, ਉਸਦੇ ਪਿਤਾ ਨੇ ਉਸਦੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ, ਕਤਲ ਕਰ ਦਿੱਤਾ। ਹੁਣ ਮੀਡੀਆ ਵਾਲੇ ਵੀ ਜੁੜ ਜਾਂਦੇ ਨੇ ਇਸ ਖਬਰ ਦੇ ਬਾਰੇ ਜਾਣਨ ਦੇ ਲਈ। ਆਖਰਕਾਰ ਜਦੋਂ ਦੀਪਕ ਯਾਦਵ ਨੂੰ ਪੁਲਿਸ ਵਾਲੇ ਥਾਣੇ ਲੈ ਕੇ ਜਾਂਦੇ ਨੇ, ਉੱਥੇ ਉਸ ਨੂੰ ਪੁੱਛਗਿੱਛ ਸ਼ੁਰੂ ਹੋ ਜਾਂਦੀ ਹੈ। ਪੁੱਛਦੇ ਨੇ ਕਿ ਤੂੰ ਆਪਣੀ ਧੀ ਦਾ ਕਤਲ ਕਿਉਂ ਕੀਤਾ ਹੈ, ਇਸ ਦੇ ਪਿੱਛੇ ਕੀ ਕਾਰਨ ਹੈ? ਉਹ ਦੱਸਦਾ ਹੈ ਕਿ ਸਾਹਿਬ, ਜਿੱਥੇ ਉਹ ਰਹਿੰਦਾ ਹੈ ਸੈਕਟਰ 57 'ਚ, ਉੱਥੇ ਥੋੜ੍ਹੀ ਦੂਰ ਜੀਰਾਬਾਦ ਇੱਕ ਜਗ੍ਹਾ ਲੱਗਦੀ ਹੈ। ਉੱਥੇ ਹਰ ਰੋਜ਼ ਸਵੇਰੇ ਉਹ ਦੁੱਧ ਲੈਣ ਦੇ ਲਈ ਜਾਂਦਾ ਹੈ। ਜਦੋਂ ਦੁੱਧ ਲੈਣ ਦੇ ਲਈ ਜਾਂਦਾ ਹੈ ਤਾਂ ਉੱਥੇ ਲੋਕ ਉਸ ਨੂੰ ਤਾਨੇ ਮਾਰਦੇ ਨੇ, ਗੱਲਾਂ ਕਰਦੇ ਨੇ, ਮਜ਼ਾਕ ਕਰਦੇ ਨੇ, ਕਹਿੰਦੇ ਨੇ ਕਿ ਹੁਣ ਤਾਂ ਇਸ ਦੀ ਧੀ ਬਹੁਤ ਹੀ ਮੋਟੇ ਪੈਸੇ ਕਮਾਉਣ ਲੱਗ ਗਈ ਹੈ, ਹੁਣ ਤਾਂ ਤੁਸੀਂ ਆਪਣੀ ਧੀ ਦੀ ਕਮਾਈ ਖਾਂਦੇ ਹੋ। ਬਸ ਇਹ ਗੱਲ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਸੀ। ਮੈਂ ਆਪਣੀ ਧੀ ਨੂੰ ਲਗਾਤਾਰ ਕਹਿ ਰਿਹਾ ਸੀ ਕਿ ਪੁੱਤ, ਆਪਣੀ ਅਕੈਡਮੀ ਨੂੰ ਬੰਦ ਕਰ ਦੇ, ਮੈਨੂੰ ਚੰਗਾ ਨਹੀਂ ਲੱਗਦਾ। ਜਦੋਂ ਧੀ ਅਤੇ ਪਿਤਾ ਦੇ ਵਿੱਚ ਅਜਿਹੇ ਤਣਾਅਪੂਰਨ ਸਥਿਤੀ ਹੋ ਜਾਂਦੀ ਹੈ, ਬਣ ਜਾਂਦੀ ਹੈ, ਉਸ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ, ਪਰ ਕੁੜੀ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ, ਮਨ੍ਹਾ ਕਰ ਦਿੱਤਾ। ਉਸ ਨੇ ਕਿਹਾ ਕਿ ਮੈਂ ਇਸ ਦੇ ਲਈ ਪੂਰੀ ਜ਼ਿੰਦਗੀ ਮਿਹਨਤ ਕੀਤੀ ਹੈ ਟੈਨਿਸ ਖੇਡਣ ਦੇ ਲਈ, ਇਸ ਲਈ ਮੈਂ ਉਸ ਨੂੰ ਤਾਂ ਨਹੀਂ ਛੱਡਾਂਗੀ। ਅਜਿਹਾ ਪਿਤਾ ਬਿਆਨ ਦੇ ਰਿਹਾ ਸੀ ਤੇ ਇਸ ਤਰ੍ਹਾਂ ਦੀ ਹੀ ਕੁਝ ਰਿਪੋਰਟ ਕੁਲਦੀਪ ਯਾਦਵ ਨੇ ਦਰਜ ਕਰਵਾਈ ਸੀ। ਤਾਂ ਆਖਰਕਾਰ ਅੱਗੇ ਪੁੱਛਿਆ ਜਾਂਦਾ ਹੈ ਪਿਤਾ ਨੂੰ ਕਿ ਤੂੰ ਉਸ ਨੂੰ ਮਾਰਿਆ ਕਿਉਂ? ਉਸ ਨੇ ਕਿਹਾ ਕਿ ਸਾਹਿਬ, ਮੈਨੂੰ ਰੋਜ਼ ਲੋਕ ਤਾਨੇ ਮਾਰਿਆ ਕਰਦੇ ਸੀ। ਮੈਂ ਧੀ ਨੂੰ ਆਪਣੀ ਨੂੰ ਰੋਜ਼-ਰੋਜ਼ ਸਮਝਾਇਆ ਕਰਦਾ ਸੀ, ਪਰ ਧੀ ਮੰਨਣ ਨੂੰ ਤਿਆਰ ਨਹੀਂ ਸੀ। ਤੇ 10 ਜੁਲਾਈ 2025 ਦੇ ਸਵੇਰੇ ਕੁਝ ਇਸ ਤਰ੍ਹਾਂ ਦੀ ਹੀ ਝਗੜੇ ਦੀ ਸ਼ੁਰੂਆਤ ਹੁੰਦੀ ਹੈ। ਮੈਂਨੇ ਆਪਣੀ ਬੇਟੀ ਨੂੰ, ਧੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਮੰਨ ਰਹੀ ਸੀ। ਸਾਲ 2004 'ਚ ਜਿਹੜਾ ਉਸ ਦਾ ਲਾਇਸੈਂਸੀ ਰਿਵੋਲਵਰ ਉਹਦੇ ਕੋਲ ਸੀ। ਉਸ ਲਾਇਸੈਂਸੀ ਰਿਵਾਲਵਰ ਤੋਂ ਉਸਨੇ ਗੋਲੀਆਂ ਚਲਾਣੀਆਂ ਲਗਾਤਾਰ ਸ਼ੁਰੂ ਕਰ ਦਿੱਤੀਆਂ। ਪੰਜ ਗੋਲੀਆਂ ਚੋਂ ਤਿੰਨ ਗੋਲੀਆਂ ਉਸ ਦੀ ਧੀ ਨੂੰ ਲੱਗ ਜਾਂਦੀਆਂ ਨੇ, ਇੱਕ ਗਰਦਨ ਤੇ ਦੋ ਉਸ ਦੇ ਪਿੱਠ 'ਚ। ਹੁਣ ਉਹ ਖੂਨ ਦੇ ਨਾਲ ਲਥਪਥ ਹੋ ਜਾਂਦੀ ਹੈ ਤੇ ਚਾਚਾ ਆਉਂਦੇ ਨੇ ਤੇ ਉਸ ਨੂੰ ਚੁੱਕ ਕੇ ਹਸਪੀਟਲ ਲੈ ਜਾਂਦੇ ਨੇ। ਹੁਣ ਇਸ ਤੋਂ ਬਾਅਦ ਇਹ ਮਾਮਲਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ ਹੈ। ਇਸ ਦੇ ਬਾਰੇ ਪਤਾ ਕੀਤਾ ਜਾਂਦਾ ਹੈ, ਜਿਹੜਾ ਦੀਪਕ ਯਾਦਵ ਹੈ, ਉਹ ਦਰਅਸਲ ਬਿਲਡਰ ਹੈ। ਉਹ ਕਈ ਅਜਿਹੇ ਫਲੈਟ ਬਣਾਉਂਦਾ ਹੈ, ਉਹਨਾਂ ਨੂੰ ਕਿਰਾਏ ਤੇ ਦਿੰਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਬਹੁਤ ਇਨਕਮ ਹੈ। ਇਸ ਦੇ ਵਿੱਚ ਲੱਖਾਂ ਰੁਪਏ ਵਿੱਚ ਕਮਾਉਂਦਾ ਹੈ ਇੱਕ ਮਹੀਨੇ ਦਾ। ਸ਼ਾਇਦ ਇਹ ਸੋਚ ਕੇ ਆਪਣੀ ਧੀ ਨੂੰ ਮਨਾ ਕਰ ਰਿਹਾ ਸੀ ਕਿ ਤੂੰ ਅਜਿਹਾ ਕੁਝ ਵੀ ਨਾ ਕਰ। ਜੇਕਰ ਪੁਰਾਣੇ GURUGRAM ਦੀ ਗੱਲ ਕਰੀਏ ਤਾਂ ਇਸ ਦਾ ਇੱਕ ਦੀਪਕ ਅਸੈਸਰੀ ਕਾਰ ਦੇ ਜੋ ਪਾਰਟ ਹੁੰਦੇ ਨੇ, ਉਹਨਾਂ ਦੀ ਦੁਕਾਨ ਹੈ। ਕਮਾਉਣ ਦੇ ਸਾਧਨ ਵਧੀਆ ਸੀ। ਜਿਹੜਾ ਉਹਨਾਂ ਦਾ ਪੁੱਤ ਧੀਰਜ ਹੈ, ਉਹ ਵੀ ਇਹੀ ਕੰਮ ਕਰਦਾ ਹੈ ਜੋ ਕਿ ਪਿਤਾ ਕਰਦਾ ਹੈ। ਇਸ ਲਈ ਉਹ ਆਪਣੀ ਧੀ ਦੇ ਅਜਿਹੇ ਕੰਮ ਕਰਨ ਲਈ ਤਿਆਰ ਨਹੀਂ ਸੀ ਅਤੇ ਦੀਪਕ ਨੂੰ, ਮਤਲਬ ਕਿ ਪਿਤਾ ਨੂੰ ਇੰਨਾ ਗੁੱਸਾ ਆਉਂਦਾ ਹੈ ਤੇ ਉਸ ਦਾ ਕਤਲ ਕਰ ਦਿੰਦਾ ਹੈ। ਪਰ ਜਦੋਂ ਅਸੀਂ ਕੁਝ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਦਾ ਹੈ ਕਿ ਜਿਹੜੀ ਮਾਂ ਹੈ ਮੰਜੂ ਯਾਦਵ, ਉਸਨੇ ਬਿਆਨ ਇਹ ਦਿੱਤਾ ਸੀ ਕਿ ਉਹ ਮੌਕੇ ਤੇ ਹੀ ਨਹੀਂ ਸੀ, ਪੁੱਤ ਵੀ ਮੌਕੇ ਤੇ ਨਹੀਂ ਸੀ। ਪਰ ਚਾਚਾ ਬਿਆਨ ਦਿੰਦਾ ਹੈ ਤਾਂ ਉਹ ਕਹਿੰਦਾ ਹੈ ਕਿ ਮਾਂ ਮੌਕੇ ਤੇ ਹੀ ਸੀ। ਮਤਲਬ ਕਿ ਚਾਚਾ ਤੇ ਮਾਂ ਦੇ ਬਿਆਨਾਂ ਦੇ ਵਿੱਚ ਕੁਝ ਨਾ ਕੁਝ ਗੜਬੜ ਹੈ। ਮਤਲਬ ਕਿ ਮਾਂ ਵੀ ਕੁਝ ਨਾ ਕੁਝ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਪੁਲਿਸ ਨੇ ਜਾਣਨ ਦੀ ਕੋਸ਼ਿਸ਼ ਕੀਤੀ, ਪੁਲਿਸ ਨੂੰ ਵੀ ਉਸ ਨੇ ਇਹੀ ਕਿਹਾ ਕਿ ਮੈਨੂੰ ਕੁਝ ਨਹੀਂ ਪਤਾ ਅਜਿਹੇ ਕੋਚ ਦੀ ਜਿਹੜੇ 2021 ਚ ਰਾਧਿਕਾ ਨੂੰ ਕੋਚਿੰਗ ਦਿੱਤੀ ਸੀ ਜਾਂ ਫਿਰ ਉਸ ਤੋਂ ਪਹਿਲਾਂ ਵੀ ਉਸ ਨੂੰ ਕੋਚਿੰਗ ਦਿੱਤੀ ਸੀ। ਉਹਨਾਂ ਦੀ ਜਿਹੜੀ ਚੈਟ ਹੈ, ਉਹ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ। ਰਾਧਿਕਾ ਯਾਦਵ ਨੇ ਆਪਣੇ ਹੀ ਕੋਚ ਨੂੰ ਕਿਹਾ ਸੀ ਕਿ ਹੁਣ ਮੈਂ ਇਸ ਘਰ ਤੋਂ ਦੂਰ ਜਾਣਾ ਚਾਹੁੰਦੀ ਹਾਂ, ਮੈਂ ਚਾਈਨਾ ਜਾਣਾ ਹੈ, ਪਰ ਜੇਕਰ ਮੈਂ ਚਾਈਨਾ ਚਲੀ ਗਈ ਤਾਂ ਉੱਥੇ ਖਾਣ ਪੀਣ ਦੇ ਲਈ ਅਜੀਬ ਜਿਹੀ ਚੀਜ਼ਾਂ ਮਿਲਦੀਆਂ ਨੇ, ਇਸ ਲਈ ਮੈਨੂੰ ਚਾਈਨਾ ਪਸੰਦ ਹੈ, ਪਰ ਚਾਈਨਾ ਖਾਣ ਪੀਣ ਦੇ ਮਾਮਲੇ ਵਿੱਚ ਬਿਲਕੁਲ ਵੀ ਪਸੰਦ ਨਹੀਂ। ਮੈਂ ਸੋਚ ਰਹੀ ਹਾਂ ਕਿ ਕਿਉਂ ਨਾ ਮੈਂ ਦੁਬਈ ਚਲੀ ਜਾਵਾਂ, ਦੁਬਈ ਸ਼ਾਇਦ ਠੀਕ ਰਹੇਗਾ। ਇਸ ਤਰ੍ਹਾਂ ਦੀ ਚੈਟ ਹੈ। ਚੈਟ ਜਦੋਂ ਵਾਇਰਲ ਹੁੰਦੀ ਹੈ, ਉਹ ਚੈਟ ਵਾਕਿਆ ਹੀ ਰਾਧਿਕਾ ਦੀ ਹੈ ਜਾਂ ਫਿਰ ਨਹੀਂ, ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਪਸ਼ਟ ਹੋ ਜਾਵੇਗਾ। ਪਰ ਮੀਡੀਆ ਰਿਪੋਰਟਾਂ 'ਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੋਚ ਦੇ ਨਾਲ 2-3 ਦਿਨ ਪੁਰਾਣੀ ਚੈਟ ਸੀ, ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਮਤਲਬ ਕਿ ਕੁੜੀ ਉੱਤੇ ਬੰਦਿਸ਼ਾਂ, ਰੋਕ ਟੋਕ ਜ਼ਿਆਦਾ ਚੱਲ ਰਹੀਆਂ ਸੀ ਅਤੇ ਰਾਧਿਕਾ ਇਹਨਾਂ ਬੰਦਿਸ਼ਾਂ ਤੋਂ ਦੂਰ ਪੂਰੀ ਤਰ੍ਹਾਂ ਆਜ਼ਾਦ ਹੋਣਾ ਚਾਹੁੰਦੀ ਸੀ, ਇੱਥੋਂ ਨਿਕਲਣਾ ਚਾਹੁੰਦੀ ਸੀ। ਸੋਸ਼ਲ ਮੀਡੀਆ ਤੋਂ ਜਦੋਂ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਸ ਕੁੜੀ ਦਾ ਕੋਈ ਅਕਾਊਂਟ ਹੋਵੇਗਾ, ਜਿਵੇਂ ਕਿ ਫੇਸਬੁੱਕ ਤੇ ਹੋਵੇ, YouTube, Instagram ਤੇ ਹੋਵੇ, ਐਦਾਂ ਲੱਗਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਅਕਾਊਂਟ ਹੈ ਤਾਂ ਸੀ, ਪਰ ਉਹਨਾਂ ਨੂੰ ਟਾਈਮ ਤੋਂ ਪਹਿਲਾਂ ਹੀ ਡਿਲੀਟ ਕਰ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ, ਤਾਂ ਜੋ ਇਸ ਦੇ ਬਾਰੇ 'ਚ ਜਾਣਕਾਰੀ ਕੋਈ ਵੀ ਪ੍ਰਾਪਤ ਨਾ ਹੋ ਸਕੇ।
ਕਿਉਂਕਿ ਜਦੋਂ ਕਤਲ ਹੁੰਦਾ ਹੈ, 10:30 ਵਜੇ ਜਾਂ 11 ਵਜੇ ਦੇ ਆਸ-ਪਾਸ ਗੋਲੀਆਂ ਚੱਲਦੀਆਂ ਨੇ ਅਤੇ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ 2 ਵਜੇ ਦੇ ਨੇੜੇ ਤੇੜੇ। ਇਹਨਾਂ 3 ਘੰਟਿਆਂ 'ਚ ਹੋਇਆ ਕੀ ਸੀ ਕਿ ਉਸ ਕੁੜੀ ਨੂੰ ਉਹ ਘਰ ਤੋਂ ਹੀ ਲੇਟ ਲੈ ਕੇ ਗਏ ਸੀ ਜਾਂ ਫਿਰ ਕੁਝ ਹੋਰ ਵਜ੍ਹਾ ਸੀ, ਜਾਂ ਫਿਰ ਡਾਕਟਰਾਂ ਨੂੰ ਪੁਲਿਸ ਵਾਲਿਆਂ ਨੇ ਦੱਸ ਦਿੱਤਾ ਸੀ ਕਿ ਤੁਸੀਂ ਪੁਲਿਸ ਨੂੰ ਫੋਨ ਨਾ ਕਰਨਾ। 3 ਘੰਟਿਆਂ 'ਚ ਆਖਰਕਾਰ ਹੋਇਆ ਕੀ ਸੀ? ਕੀ ਡਾਕਟਰਾਂ ਦੀ ਲਾਪਰਵਾਹੀ ਤੇ ਸੂਚਨਾ ਦੇਰ ਤੋਂ ਪਹੁੰਚੀ ਸੀ ਜਾਂ ਫਿਰ ਪਰਿਵਾਰ ਨੇ ਹੀ ਇਲਾਜ ਕਰਵਾਉਣ ਦੀ ਵਜ੍ਹਾ ਦੇ ਨਾਲ ਜ਼ਿਆਦਾ ਟਾਈਮ ਲਗਾ ਦਿੱਤਾ ਸੀ? ਨਾਲ ਹੀ 1 ਸਾਲ ਪਹਿਲਾਂ ਇੱਕ ਵੀਡੀਓ ਐਲਬਮ ਬਣਾਈ ਗਈ ਸੀ। ਉਸ ਵੀਡੀਓ ਐਲਬਮ 'ਚ ਇਸ ਕੁੜੀ ਨੇ ਐਕਟਿੰਗ ਕੀਤੀ ਸੀ। ਇਨਾਮੁਲ ਹੱਕ ਦੇ ਨਾਲ ਜਿਹੜਾ ਐਕਟਰ ਹੁੰਦਾ ਹੈ, ਜਿਹੜੀ ਉਸ ਦੇ ਨਾਲ ਇਸ ਕੁੜੀ ਦੀਆਂ ਫੋਟੋਆਂ ਨੇ, ਉਹ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਹ ਕਿਹਾ ਜਾ ਰਿਹਾ ਹੈ ਕਿ ਇਮਾਨ ਹੱਕ ਦੇ ਨਾਲ ਜਿਹੜੀ ਵੀਡੀਓ ਹੈ, ਦਰਅਸਲ ਉਸ ਦੇ ਪਿਤਾ ਉਸ ਵੀਡੀਓ ਨੂੰ ਹਟਾਉਣਾ ਚਾਹੁੰਦੇ ਸੀ ਅਤੇ ਇਸ ਗੱਲ ਨੂੰ ਲੈ ਕੇ ਹੀ ਧੀ ਤੇ ਪਿਤਾ ਵਿੱਚ ਨਾਰਾਜ਼ਗੀ ਰਹਿੰਦੀ ਸੀ। ਪਰ ਉਹ 1 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਸੀ, ਉਹ ਵੀਡੀਓ ਡਿਲੀਟ ਨਹੀਂ ਹੋ ਰਹੀ ਸੀ। ਸ਼ਾਇਦ ਇਸ ਲਈ ਵੀ ਪਿਤਾ ਵਿੱਚ ਗੁੱਸਾ ਹੋਵੇਗਾ। ਪਰ ਇਸ ਬਾਰੇ 'ਚ ਗੱਲ ਕਰਨ ਦੇ ਲਈ ਮੀਡੀਆ ਨੇ ਜਦੋਂ ਕੋਸ਼ਿਸ਼ ਕੀਤੀ ਇਨਾਮੁਲ ਹੱਕ ਤੋਂ, ਪਰ ਉਸ ਦੇ ਨਾਲ ਤਾਂ ਗੱਲ ਨਹੀਂ ਹੋ ਪਾਉਂਦੀ, ਪਰ ਉਸ ਦੀ ਮੈਨੇਜਰ ਕਲਪਨਾ ਹੁੰਦੀ ਹੈ। ਕਲਪਨਾ ਨਾਲ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਸਨੇ ਕਿਹਾ ਕਿ ਇਨਾਮੁਲ ਹੱਕ ਦਾ ਰਾਧਿਕਾ ਯਾਦਵ ਦੇ ਨਾਲ ਕਿਤੇ ਵੀ ਦੂਰ ਦੂਰ ਤੱਕ ਰਿਲੇਸ਼ਨ ਨਹੀਂ ਹੈ। ਮਤਲਬ ਕਿ ਡਾਇਰੈਕਟਰ ਨੇ ਦੋ ਅਲੱਗ-ਅਲੱਗ ਕੁੜੀਆਂ ਨੂੰ ਚੁਣਿਆ ਸੀ, ਉਹਨਾਂ ਤੋਂ ਐਕਟ ਕਰਵਾਇਆ ਸੀ, ਆਪਣੀ ਆਪਣੀ ਐਕਟਿੰਗ ਕੀਤੀ ਅਤੇ ਚਲੇ ਗਏ ਅਤੇ ਉਸ ਤੋਂ ਬਾਅਦ ਫਿਰ ਸੋਸ਼ਲ ਮੀਡੀਆ ਦੇ ਉੱਤੇ ਉਹ ਵੀਡੀਓਜ਼ ਅਪਲੋਡ ਕਰ ਦਿੱਤੀਆਂ ਗਈਆਂ ਸੀ। ਉਸ ਨੂੰ ਹੀ ਤੋੜ ਮਰੋੜ ਕੇ ਕੁਝ ਮੀਡੀਆ ਕਰਮਚਾਰੀਆਂ ਕੁਝ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਸ ਨੂੰ ਇੱਕ ਨਵਾਂ ਐਂਗਲ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਇਨਾਮੁਲ ਹੱਕ ਆ ਤੇ ਉਸਦੇ ਮੈਨੇਜਰ ਨੇ ਇਸ ਪੂਰੀ ਘਟਨਾਕ੍ਰਮ ਤੋਂ ਦੂਰ ਦੂਰ ਤੱਕ ਕੋਈ ਵੀ ਸਬੰਧ ਨਾ ਹੋਣ ਦੀ ਗੱਲ ਕਹੀ। ਹਾਲਾਂਕਿ ਪੁਲਿਸ ਵੀ ਇੱਦਾਂ ਹੀ ਗੱਲ ਕਰਦੀ ਹੈ, ਪਰ ਜੇਕਰ ਅਸੀਂ ਗੱਲ ਕਰੀਏ ਪਿਤਾ ਦੀ, ਉਸ ਅਕੈਡਮੀ ਨੂੰ ਬੰਦ ਕਰਵਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਸੀ। ਜਿਵੇਂ ਹੀ ਲੋਕਾਂ ਵੱਲੋਂ ਪਿਤਾ ਨੂੰ ਤਾਨੇ ਦਿੱਤੇ ਜਾਂਦੇ ਸੀ, ਜੇਕਰ ਇਹ ਸੱਚ ਹੈ ਤਾਂ ਫਿਰ ਪਿਤਾ ਨੇ 2.5 ਕਰੋੜ ਰੁਪਏ ਕਿਉਂ ਦਿੱਤੇ ਸੀ ਆਪਣੀ ਧੀ ਨੂੰ, ਜੇਕਰ ਪਿਤਾ ਜਾਣਦਾ ਸੀ ਕਿ ਜੇਕਰ ਵਧੀਆ ਖੇਡੇਗੀ, ਇਸ ਤੋਂ ਬਾਅਦ ਜਿਹੜਾ ਬਹੁਤ ਸਾਰੇ ਖਿਡਾਰੀ ਹੁੰਦੇ ਨੇ ਤਾਂ ਉਸ ਦੇ ਨਾਲ ਕਰੋੜਾਂ ਰੁਪਏ ਇਹਨਾਂ ਦੀ ਇਨਕਮ ਹੁੰਦੀ ਹੈ, ਤਾਂ ਧੀ ਦਾ ਫਿਰ ਵੀ ਪੈਸਾ ਕਮਾਉਂਦੀ, ਇਸ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਝੂਠ ਜ਼ਰੂਰ ਨਜ਼ਰ ਆਉਂਦਾ ਹੈ। ਪਰ ਹਾਲੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਵਾਕਿਆ ਹੀ ਪਿਤਾ ਆਪਣੀ ਧੀ ਦੀ ਕਮਾਈ ਦੀ ਗੱਲ ਨੂੰ ਲੈ ਕੇ ਜਿਹੜੀ ਪਬਲਿਕ ਉਸ ਨੂੰ ਦਇਆ ਕਰਦੀ ਸੀ, ਉਹਨਾਂ ਤਾਨਿਆਂ ਤੋਂ ਪਰੇਸ਼ਾਨ ਜਾਂ ਫਿਰ ਕਿਤੇ ਹੋਰ ਐਂਗਲ ਹੈ ਜਿਸ ਨੂੰ ਲੁਕਾਇਆ ਜਾ ਰਿਹਾ ਹੈ, ਜਿਸ ਦੇ ਕਰਕੇ ਸੋਸ਼ਲ ਮੀਡੀਆ ਉੱਤੇ ਉਸ ਦੇ ਜਿਹੜੇ ਬਣੇ ਅਕਾਊਂਟ ਸੀ ਉਹ ਵੀ ਡਿਲੀਟ ਕਰ ਦਿੱਤੇ ਗਏ ਨੇ। ਇਹ ਵਜ੍ਹਾ ਜਾਂ ਫਿਰ ਕੁਝ ਹੋਰ ਹੈ, ਪੁਲਿਸ ਇਸ ਮਾਮਲੇ 'ਚ ਹਾਲੇ ਜਾਂਚ ਕਰ ਰਹੀ ਹੈ। ਪਰ ਜਿਸ ਤਰ੍ਹਾਂ ਪੁਲਿਸ ਨੇ 11 ਜੁਲਾਈ 2025 ਨੂੰ ਮੀਡੀਆ 'ਚ ਆ ਕੇ ਆਪਣੀ ਗੱਲਬਾਤ ਰੱਖੀ ਸੀ, ਉਸ ਤੋਂ ਅਜਿਹਾ ਲੱਗ ਰਿਹਾ ਸੀ ਕਿ ਪੁਲਿਸ ਭਰੋਸਾ ਨਹੀਂ ਕਰ ਰਹੀ ਜਿਹੜੇ ਪਿਤਾ ਨੇ ਬਿਆਨ ਦਿੱਤੇ ਨੇ, ਜਾਂ ਫਿਰ ਉਹੀ ਸਹੀ ਹੈ, ਇਸ ਤੋਂ ਜ਼ਿਆਦਾ ਕੁਝ ਹੈ ਨਹੀਂ। ਪਰ ਹਲੇ ਜਦੋਂ ਮੀਡੀਆ ਨੇ ਬਹੁਤ ਹੀ ਜ਼ਿਆਦਾ ਦਬਾਅ ਪਾਉਣਾ ਸ਼ੁਰੂ ਕੀਤਾ ਤਾਂ ਉਦੋਂ ਪੁਲਿਸ ਕਹਿੰਦੀ ਹੈ ਕਿ ਅਸੀਂ ਹਰ ਐਂਗਲ ਤੋਂ ਜਾਂਚ ਕਰਾਂਗੇ। ਕਿ ਵਾਕਿਆ ਹੀ ਹਰ ਐਂਗਲ ਤੋਂ ਜਾਂਚ ਹੋਣ ਤੋਂ ਬਾਅਦ ਇਸ ਦਾ ਟੈਨਿਸ ਖਿਡਾਰਨ ਰਾਧਿਕਾ ਯਾਦਵ ਨੂੰ ਇਨਸਾਫ ਮਿਲ ਸਕੇਗਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ, ਕਿਉਂਕਿ ਜਦੋਂ ਪੈਰਵੀ ਹੀ ਨਹੀਂ ਕਰਾਂਗੇ ਤਾਂ ਸਿੱਧੀ ਜਿਹੀ ਗੱਲ ਹੈ, ਉਸ ਧੀ ਨੂੰ ਇਨਸਾਫ ਨਹੀਂ ਮਿਲ ਸਕੇਗਾ, ਅਜਿਹਾ ਸਾਨੂੰ ਲੱਗ ਰਿਹਾ ਹੈ। ਅਜਿਹੇ ਸੈਂਕੜੇ ਲੱਖਾਂ
ਐਗਜ਼ਾਮਪਲਾਂ ਤੁਸੀਂ ਦੇਖ ਸਕਦੇ ਹੋ, ਜਦੋਂ ਘਰ ਪਰਿਵਾਰ 'ਚ ਮਸਲੇ ਹੁੰਦੇ ਨੇ ਤਾਂ ਕੋਈ ਵੀ ਪੈਰਵਾਈ ਨਹੀਂ ਕਰਦਾ ਤੇ ਜਦੋਂ ਕੇਸਾਂ ਦੀ ਜਾਂਚ ਨਹੀਂ ਹੁੰਦੀ ਹੈ ਤਾਂ ਉਹ ਕੇਸ ਜਾਂਦੇ ਨੇ, ਬੇਕਾਰ ਹੋ ਜਾਂਦੇ ਨੇ। ਸੋ ਦੋਸਤੋ, ਇਸ ਘਟਨਾ ਨੂੰ ਸੁਣਾਉਣ ਦਾ ਮਤਲਬ ਕਿਸੇ ਨੂੰ ਦੁਖੀ ਕਰਨਾ ਨਹੀਂ ਹੈ, ਬਲਕਿ ਤੁਹਾਨੂੰ ਜਾਗਰੂਕ ਕਰਨਾ ਹੈ। ਸੋ ਬਾਕੀ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਕਿ ਪਿਤਾ ਨੇ ਆਪਣੀ ਧੀ ਨੂੰ ਕਿਉਂ ਗੋਲੀਆਂ ਮਾਰੀਆਂ, ਉਸ ਦੇ ਪਿੱਛੇ ਉਸ ਦੀ ਅਕੈਡਮੀ ਸੀ ਜਾਂ ਫਿਰ ਕੋਈ ਹੋਰ ਗੱਲ ਹੈ? ਕਿਉਂਕਿ ਜੇਕਰ ਅਕੈਡਮੀ ਵਾਲੀ ਗੱਲ ਹੁੰਦੀ ਤਾਂ ਪਿਤਾ ਆਪਣੀ ਧੀ ਨੂੰ 2.5 ਕਰੋੜ ਰੁਪਏ ਦੀ ਲਾਗਤ ਨਾਲ ਅਕੈਡਮੀ ਕਿਉਂ ਬਣਵਾਉਂਦਾ? ਸੋ ਇਹ ਇੱਕ ਸੋਚਣ ਵਾਲੀ ਗੱਲ ਹੈ। ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਸੱਚੀ ਘਟਨਾ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।